ਵਾਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਦਿਨੀ ਆਪਣੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਦੁਆਬੇ ਏਰੀਆ ਦੇ ਵਿੱਚ ਹੜ੍ਹ ਆਇਆ। ਇਹਨਾਂ ਹੜ੍ਹਾਂ ਕਰਕੇ ਆਪਣੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ, ਜਾਨਾਂ ਦਾ ਵੀ ਨੁਕਸਾਨ ਹੋਇਆ ਤੇ ਮਸ਼ੀਨਰੀ ਦਾ ਵੀ ਬਹੁਤ ਨੁਕਸਾਨ ਹੋਇਆ। ਹੁਣ ਕਈ ਦੁਆਬੇ ਦੇ ਏਰੀਏ ਦੇ ਵਿੱਚ ਪਾਣੀ ਉਤਰ ਗਿਆ ਹੈਗਾ ਤੇ ਕਈ ਏਰੀਆ ਦੇ ਵਿੱਚ ਪਾਣੀ ਉਤਰਨ ਨੂੰ ਹਜੇ ਟਾਈਮ ਲੱਗਣਾ। ਤੇ ਜਿਨ੍ਹਾਂ ਏਰੀਆ ਦੇ ਵਿੱਚ ਪਾਣੀ ਉਤਰ ਗਿਆ, ਉਹ ਏਰੀਆ ਦੇ ਵਿੱਚੋਂ ਸਾਡੇ ਕਈ ਭਰਾ ਨੇ ਜਿਹੜੇ ਸਾਨੂੰ ਫੋਨ ਕਰ ਰਹੇ ਨੇ ਵੀ ਜਿਹੜੇ ਟਰੈਕਟਰ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਵੀ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਸਟਾਰਟ ਕਰੀਏ ਕਿ ਟਰੈਕਟਰ ਦੇ ਇੰਜਨ ਨੂੰ ਨੁਕਸਾਨ ਨਾ ਹੋਵੇ। ਮੋਸਟਲੀ ਆਪਾਂ ਕੀ ਗਲਤੀ ਕਰਦੇ ਹਾਂ, ਉਹਨੂੰ ਟਰੈਕਟਰ ਨੂੰ ਪਾਣੀ ਦੇ ਵਿੱਚ ਜਿਹੜਾ ਡੁੱਬਿਆ ਹੁੰਦਾ, ਕਈਆਂ ਨੂੰ ਜਿਹਨੂੰ ਨੌਲੇਜ ਹੈਗੀ ਹੈ ਉਹ ਤਾਂ ਨਹੀਂ ਕਰਦੇ, ਕਈਆਂ ਨੂੰ ਨਹੀਂ ਨੌਲੇਜ ਉਹ ਸਿੱਧੀ ਸੈਲਫ ਮਾਰਦੇ ਨੇ ਵੀ ਸਟਾਰਟ ਕਰਕੇ ਦੇਖਦੇ ਆ। ਉਹਦੇ ਨਾਲ ਟਰੈਕਟਰ ਦੇ ਇੰਜਨ ਦੀਆਂ ਕਨੈਕਟਿੰਗ ਰਾਡਾਂ ਵਿੰਗੀਆਂ ਹੋ ਜਾਂਦੀਆਂ ਨੇ ਜੀ, ਜਿਹਦੇ ਕਰਕੇ ਫਿਰ ਉਹ ਇੰਜਨ ਖੋਲ੍ਹਣਾ ਪੈਂਦਾ। ਸੋ ਮੈਂ ਤੁਹਾਨੂੰ ਇੱਕ ਪ੍ਰੋਸੈਸ ਦੱਸ ਰਿਹਾ ਹਾਂ, ਬੜਾ ਸਿੰਪਲ ਜਿਹਾ ਪ੍ਰੋਸੈਸ ਹੈ। ਤੁਸੀਂ ਜਦ ਵੀ ਜਿਹੜਾ ਵੀ ਟਰੈਕਟਰ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈਗਾ, ਉਹਨੂੰ ਕਾਈਂਡਲੀ ਇਸ ਪ੍ਰੋਸੈਸ ਨਾਲ ਸਟਾਰਟ ਕਰੋ, ਤੁਹਾਡੇ ਇੰਜਨ ਨੂੰ ਕੋਈ ਨੁਕਸਾਨ ਨਹੀਂ ਹੋਊਗਾ, ਮਹਾਰਾਜ ਕਿਰਪਾ ਕਰੂਗਾ। ਆ ਤੁਸੀਂ ਹੁਣ ਮੈਂ ਪ੍ਰੋਸੈਸ ਤੁਹਾਨੂੰ ਦੱਸਣ ਲੱਗਿਆ। ਬਾਈ ਮੇਰੇ ਨਾਲ ਫੋਰਮੈਨ ਹੈਗਾ ਸਾਡੇ ਪਿੰਦਾ ਬਾਈ, ਇਹ ਤੁਹਾਨੂੰ ਸਾਰਾ ਡੈਮੋਨਸਟ੍ਰੇਟ ਦਊਗਾ। ਠੀਕ ਹੈ ਜੀ ਬਾਈ, ਸਤਿ ਸ੍ਰੀ ਅਕਾਲ। ਜਿੰਨੇ ਵੀ ਮੇਰੇ ਕਿਸਾਨ ਭਰਾ ਇਹ ਦੇਖ ਰਹੇ ਨੇ ਵੀ ਜਿਹੜੇ ਟਰੈਕਟਰ ਪਾਣੀ ਦੀ ਮਾਰ ਹੇਠਾਂ ਆਉਂਦੇ ਨੇ, ਤੁਸੀਂ ਮੈਨੂੰ ਇਹ ਕੁਐਸਚਨ ਦੱਸੋ ਵੀ ਜਦ ਟਰੈਕਟਰ ਪਾਣੀ ਦੇ ਨਾਲ ਭਰਿਆ ਹੋਇਆ, ਏਅਰ ਕਲੀਨਰ ਵੀ, ਇੰਜਨ ਵੀ, ਜੇ ਕੋਈ ਵੀ ਕਿਸਾਨ ਭਰਾ ਉਸ ਟਰੈਕਟਰ ਨੂੰ ਸੈਲਫ ਮਾਰਦੇ ਤਾਂ ਕੀ ਨੁਕਸਾਨ ਹੋ ਸਕਦਾ ਉਹਦਾ?
ਕਨੈਕਟਿੰਗ ਰਾਡਾਂ ਦਾ ਨੁਕਸਾਨ ਹੈ ਜੀ ਇਹਦਾ।
ਅੱਛਾ, ਇੰਜਣ ਦੇ,
ਕਨੈਕਟਿੰਗ ਰਾਡ ਵਿੰਗੇ ਹੋ ਜਾਂਦੇ ਇੰਜਣ ਦੇ, ਇਹਨਾਂ ਦਾ ਇਹ ਨੁਕਸਾਨ ਹੈ ਜੀ।
ਉਹਦੇ ਨਾਲ ਟਰੈਕਟਰ ਦੇ ਵਿੱਚ ਇੰਜਣ 'ਚ ਆਵਾਜ਼ ਆਉਣ ਲੱਗ ਜੂਗੀ।
ਆਵਾਜ਼ ਆਉਣ ਲੱਗ।
ਓਕੇ, ਮਤਲਬ ਉਹਦਾ ਇੰਜਣ ਖੋਲ੍ਹਣਾ ਪਊਗਾ।
ਹਾਂਜੀ।
ਓਕੇ,
ਇੰਜਣ ਖੋਲ੍ਹਣਾ।
ਮੇਰੇ ਕੋਲ ਜਿਹੜੇ ਮੇਨਲੀ ਬਾਈ ਫੋਨ ਆ ਰਹੇ ਸੀਗੇ ਵੀ ਜਿਵੇਂ ਟਰੈਕਟਰ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਹੁਣ ਪਾਣੀ ਕਈ ਏਰੀਆ ਦੇ ਵਿੱਚ ਉਤਰ ਗਿਆ ਹੈਗਾ, ਵੀ ਉਹ ਇਹੋ ਜਿਹੀ ਕੀ ਮਤਲਬ ਚੀਜ਼ ਦਾ ਧਿਆਨ ਰੱਖਣ ਸੈਲਫ ਮਾਰਨ ਲੱਗੇ ਤਾਂ ਕਿ ਇੰਜਨ ਨੂੰ ਨੁਕਸਾਨ ਨਾ ਹੋਵੇ, ਕਿਉਂਕਿ ਸਾਰੇ ਭਰਾਵਾਂ ਕੋਲ ਟਰੈਕਟਰ ਨਵੇਂ ਨਵੇਂ ਨੇ ਔਰ ਮੋਸਟਲੀ ਟਰੈਕਟਰ ਉਧਰ ਆਪਣੇ ਦੁਆਬੇ ਏਰੀਆ ਦੇ ਵਿੱਚ ਹਾਲੈਂਡ ਜ਼ਿਆਦਾ ਹੈ ਜਾਂ ਮਤਲਬ ਜੌਂਡੀਅਰ ਬਹੁਤ ਜ਼ਿਆਦਾ। ਵੀ ਤੁਸੀਂ ਮਾੜਾ ਜਿਹਾ ਮੈਨੂੰ ਦੱਸੋ ਵੀ ਕਿਹੜੀ ਕਿਹੜੀ ਚੀਜ਼ ਤੋਂ ਸਟਾਰਟ ਹੋ ਕੇ ਆਹ ਚੀਜ਼ ਦਾ ਖਿਆਲ ਰੱਖਣ ਵੀ ਇੰਜਨ ਨੂੰ ਨੁਕਸਾਨ ਨਾ ਹੋਵੇ।
ਪਹਿਲਾਂ ਤੇ ਏਅਰ ਕਲੀਨਰ ਆ ਗਿਆ ਜੀ, ਏਅਰ ਕਲੀਨਰ ਚੈੱਕ ਕਰੋ। ਦੂਜਾ ਨੰਬਰ ਇੰਜਣ ਦਾ ਆਇਲ ਚੈੱਕ ਕਰੋ ਜੀ। ਤੀਜਾ ਨੰਬਰ ਇੰਜਣ 'ਚ ਪਾਣੀ ਹੈ, ਇਹਦੀਆਂ ਨੋਜ਼ਲਾਂ ਪੱਟੋ ਜੀ।
ਠੀਕ ਹੈ, ਪਹਿਲਾਂ ਨੋਜ਼ਲ, ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿਸਾਨ ਭਰਾਓ ਵੀ ਭਾਜੀ ਉਹਨੀ ਕਹਿ ਰਹੇ ਨੇ ਵੀ ਪਹਿਲਾਂ ਏਅਰ ਕਲੀਨਰ ਚੈੱਕ ਕਰਨ ਤੋਂ ਬਾਅਦ ਇਹਦਾ ਇੰਜਨ ਆਇਲ ਲੈਵਲ ਚੈੱਕ ਕਰੋ ਵੀ ਇੰਜਨ ਆਇਲ ਦੇ ਵਿੱਚ ਪਾਣੀ ਹੈਗਾ। ਮੋਸਟਲੀ ਦਾ ਇੰਜਨ ਆਇਲ ਮੇਰੇ ਹਿਸਾਬ ਨਾਲ ਤਾਂ ਉਹਦਾ ਚੈਂਬਰ ਖੋਲ ਕੇ ਉਹਨੂੰ ਕੱਢ ਦਿਓ ਸਾਰੇ ਨੂੰ। ਉਸ ਤੋਂ ਬਾਅਦ ਤੁਸੀਂ ਕੀ ਕਹਿ ਰਹੇ, ਨੋਜ਼ਲਾਂ ਪੱਟ ਲਈਆਂ?
ਨੋਜ਼ਲਾਂ ਪੱਟ ਲਓ।
ਹਾਂਜੀ, ਨੋਜ਼ਲਾਂ ਪੱਟ ਲਈਆਂ।
ਹਾਂਜੀ, ਨੋਜ਼ਲਾਂ ਪੱਟ ਲਓ ਜੀ, ਬਾਹਰ ਕੱਢ ਲਓ ਤਿੰਨੇ ਨੋਜ਼ਲਾਂ।
ਠੀਕ ਹੈ।
ਫਿਰ ਉਸ ਤੋਂ ਬਾਅਦ ਸਲਫ ਮਾਰੋ ਜੀ।
ਠੀਕ ਹੈ।
ਤਿੰਨੇ ਨੋਜ਼ਲਾਂ ਪੱਟ ਕੇ ਸਲਫ ਮਾਰ ਕੇ ਜਿੰਨਾ ਵੀ ਇੰਜਣ 'ਚ ਪਾਣੀ ਹੈ ਬਾਹਰ ਆ ਜਾਏਗਾ।
ਹਾਂ, ਠੀਕ ਹੈ।
ਇਹਦੇ 'ਚ ਇੰਜਣ ਦਾ ਨੁਕਸਾਨ ਨਹੀਂ ਹੋਏਗਾ ਜੀ।
ਠੀਕ ਹੈ।
ਤੇ ਡੀਜ਼ਲ ਪੰਪ ਦੇ ਵਿੱਚ ਪਾਣੀ ਭਰਿਆ ਵਾ ਜੀ, ਇਹਦੀ ਪਿਛਲੀ ਪਲੇਟ ਖੋਲ ਲਓ। ਪਲੇਟ ਖੋਲ ਕੇ
ਆ ਡੀਜ਼ਲ ਪੰਪ ਦੀ ਜਿਹੜੀ ਜਿੱਥੋਂ ਆਪਾਂ ਤੇਲ ਵਧਾਉਂਦੇ ਘਟਾਉਂਦੇ ਆ, ਪਲੇਟ ਖੋਲ ਕੇ
ਖੋਲ ਕੇ ਇਹਦਾ ਤੇਲ ਕੱਢ ਦੋ ਜੀ, ਇਹਦੇ ਹੋ ਜਾਏਗੀ।
ਠੀਕ ਹੈ। ਠੀਕ ਹੈ। ਇਹ ਵੀ ਕੋਈ ਪ੍ਰੋਸੈਸ ਹੈਗਾ ਵੀ ਇਹਨੂੰ ਕਿੰਨੀ ਦੇਰ ਮਤਲਬ ਜਿਵੇਂ ਕੋਈ ਤੇਲ ਕੱਢ ਕੇ ਰੱਖ ਦਈਏ ਵੀ?
ਤਕਰੀਬਨ ਖੜੇ ਹੀ ਹੁੰਦੇ, ਟਰੈਕਟਰ ਖੜਾ ਪਾਣੀ ਦਾ ਭਰਿਆ ਵਾ। ਸਾਰਾ ਪਹਿਲਾਂ ਪਾਣੀ ਆਏਗਾ, ਉਸ ਤੋਂ ਬਾਅਦ ਆਇਲ ਆਏਗਾ ਜੀ ਇਹਦਾ।
ਜਿਵੇਂ ਇੱਕ ਚੀਜ਼ ਮੈਨੂੰ ਤੁਸੀਂ ਹੋਰ ਦੱਸੋ ਵੀ ਜਿਵੇਂ ਹੁਣ ਪਾਣੀ ਨਾਲ ਭਰਿਆ ਹੋਇਆ, ਅੰਦਰ ਇੰਜਨ ਨੂੰ ਪਾਣੀ ਭਰੇ ਦਾ ਨੁਕਸਾਨ ਹੈਗਾ ਜੇ ਸੈਲਫ ਨਹੀਂ ਮਾਰਦੇ ਆਪਾਂ?
ਨਾ, ਉਹਦਾ ਐ ਤਾਂ ਨਹੀਂ ਨੁਕਸਾਨ ਹੈ, ਜੇ ਸੈਲਫ ਮਾਰਾਂਗੇ ਤਾਂ ਨੁਕਸਾਨ।
ਓਕੇ, ਅੱਛਾ, ਤੇ ਉਸ ਤੋਂ ਬਾਅਦ ਆਪਾਂ ਪਲੇਟ ਬੰਦ ਕਰਤੀ, ਮੋਬਲੈਲ ਪਾਤਾ।
ਪਾਤਾ ਜੀ।
ਜਦ ਇੰਜਨ ਸਟਾਰਟ ਕਰਨਾ, ਇੱਕ ਵਾਰੀ ਫੇਰ ਸੈਲਫ ਮਾਰ ਸਕਦੇ ਹਾਂ ਅਸੀਂ?
ਮਾਰ ਸਕਦੇ ਹਾਂ ਜੀ, ਉਹ ਤੇ ਮਾਰ ਕੇ ਐਨ ਚੰਗੀ ਤਰ੍ਹਾਂ ਨੋਜ਼ਲਾਂ ਸਾਫ਼ ਕਰਕੇ।
ਠੀਕ ਹੈ।
ਫਿਰ ਉਸ ਤੋਂ ਬਾਅਦ ਇੰਜਣ 'ਚ ਤੇਲ ਪਾਓ, ਮੋਬਲੈਲ।
ਠੀਕ ਹੈ।
ਪਾ ਕੇ ਤੇਲ, ਫਿਰ ਨੋਜ਼ਲਾਂ ਕੱਸ ਕੇ ਫਿਰ ਸੈਲਫ ਮਾਰ ਲਓ।
ਠੀਕ ਹੈ, ਤੇ ਉਸ ਤੋਂ ਬਾਅਦ ਰੇਸ ਕਿੰਨੀ ਦੇਰ ਨਹੀਂ ਦੇਣੀ ਕਿ ਨਾਰਮਲ ਆਪਾਂ ਚਲਾਈਏ ਬਸ?
ਨਾਰਮਲ ਚੱਲਣ ਦੇ ਨੂੰ 10 ਮਿੰਟ।
ਠੀਕ ਹੈ।
ਚੱਲਣ ਤੋਂ 10 ਮਿੰਟ ਚੱਲਦਾ, ਫਿਰ ਉਸ ਤੋਂ ਬਾਅਦ ਜਿਵੇਂ ਮਰਜ਼ੀ ਚਲਾਈ।
ਤੇ ਪਾਣੀ ਵਿੱਚ ਜਿਹੜੇ ਟਰੈਕਟਰ ਪਾਣੀ ਦੀ ਮਾਰ ਹੇਠ ਆਇਆ, ਹੋਰ ਕੀ ਨੁਕਸਾਨ ਤੁਸੀਂ ਮੈਨੂੰ ਦੱਸ ਰਹੇ ਸੀਗੇ ਅੱਜ ਸਵੇਰੇ ਵੀ ਆਹ ਨੁਕਸਾਨ ਵੀ ਹੋ ਸਕਦਾ, ਵੀ ਇਹ ਚੀਜ਼ ਹੋਰ ਕਿਹੜੀ ਹੈ ਜੀ?
ਕਲੱਚ ਦਾ ਜੀ।
ਅੱਛਾ।
ਕਲੱਚ ਪਲੇਟ ਜਾਮ ਹੋ ਚਿਪ ਜਾਂਦੀ ਹੈ ਨਾਲ ਫਰਾਈ ਵੀਲ ਦੇ।
ਅੱਛਾ ਜੀ।
ਇਹ ਚਿਪ ਜਾਂਦੀ ਹੈ, ਇਹਨੂੰ ਵੀ ਜ਼ਰੂਰੀ ਹੈ ਜਦੋਂ ਵੀ ਤੋੜਨਾ ਟਰੈਕਟਰ ਆਪਣਾ ਦੇਖ ਕੇ ਤੋੜਨਾ ਹੈ ਵੀ ਇੱਕਦਮ ਨਾ ਭੱਜ ਜੇ।
ਅੱਛਾ।
ਕਿਉਂਕਿ ਨਾਲ ਚਿਪੀ ਵੀ ਇਹਦਾ ਗੇਅਰ ਆਪਾਂ ਧੱਕੇ ਨਾਲ ਪਾਉਣਾ, ਨਾਲ ਦੀ ਨਾਲ ਇਹਨੇ ਛਾਲ ਮਾਰਨੀ। ਗੌਰ ਨਾਲ ਪਹਿਲਾਂ ਦੇਖਣਾ ਇਹਨੂੰ ਵੀ ਲੋ ਤੋਂ ਲੋ ਚੱਕਰਾਂ ਚਲਾ ਕੇ ਵੀ ਕਲੱਚ ਇਹਦਾ ਕੰਮ ਕਰਦਾ ਸਹੀ ਪੂਰਾ।
ਠੀਕ ਹੈ।
ਬਸ ਉਹ ਚੈੱਕ ਕਰੋ। ਉਸ ਤੋਂ ਬਾਅਦ ਪਿੱਛੇ ਐਲ ਦਾ ਵੀ ਚੈੱਕ ਕਰਨਾ, ਪਿਛਲੇ ਹਿੱਸੇ ਦਾ।
ਅੱਛਾ।
ਉਹਦੇ 'ਚ ਦੇਖੋ ਵੀ ਪਾਣੀ ਤੇ ਨਹੀਂ ਹੈ। ਜੇ ਉਹਦਾ ਪਾਣੀ ਉਹਦੇ 'ਚ ਵੀ ਭਰਿਆ ਹੋਇਆ ਤੇ ਉਹਨੂੰ ਵੀ ਚੇਂਜ ਕਰਨਾ ਪਏਗਾ, ਬਦਲਣਾ ਪਏਗਾ ਪਾਣੀ।
ਠੀਕ ਹੈ।
ਆਹ ਚੀਜ਼ਾਂ ਨੇ ਜਿਹੜੀਆਂ ਨੁਕਸਾਨ ਵਾਲੀਆਂ ਨੇ।
ਕਿਸਾਨ ਭਰਾਓ, ਮੈਂ ਜਿਹੜੀ ਭਾਜੀ ਨੇ ਮੈਨੂੰ ਗੱਲ ਦੱਸੀ ਆ ਵੀ ਇਹਦੇ ਕਲੱਚ ਪਲੇਟ ਦੇ ਵਿੱਚ ਮਤਲਬ ਜਦ ਵੀ ਤੁਸੀਂ ਟਰੈਕਟਰ ਤੋਰਨਾ ਹੈਗਾ, ਵੀ ਇੱਕ ਵਾਰੀ ਲੋ ਤੋਂ ਲੋ ਗੇਅਰ 'ਚ ਪਾ ਕੇ ਕਲੱਚ ਛੱਡ ਕੇ ਪੋਲਾ ਪੋਲਾ ਤੋਰ ਕੇ ਦੇਖੋ ਵੀ ਆਪਣਾ ਕਲੱਚ ਸਹੀ ਕੰਮ ਕਰ ਰਿਹਾ, ਕਿਤੇ ਲੌਕ ਤਾਂ ਨਹੀਂ ਹੋਇਆ ਹੋਇਆ। ਇਹਦੇ ਉੱਪਰ ਕਾਈਂਡਲੀ ਜ਼ਰੂਰ ਧਿਆਨ ਰੱਖਿਓ ਮੇਰੇ ਸਾਰੇ ਭਰਾ। ਤੇ ਇੱਕ ਆਪਣਾ ਗੇਅਰ ਆਇਲ, ਠੀਕ ਹੈ ਜੀ। ਮੇਨਲੀ ਤਾਂ ਇੰਜਣ ਦਾ ਹੀ ਜ਼ਿਆਦਾ ਕੇਸ ਹੁੰਦਾ ਵੀ ਇੰਜਣ ਨਾ ਉਲਝਿਆ ਹੋਵੇ, ਬਾਕੀ ਚੀਜ਼ਾਂ ਤਾਂ ਸਾਰੀਆਂ ਹੋ ਜਾਂਦੀਆਂ ਨੇ, ਕਿਉਂਕਿ ਮੋਸਟਲੀ ਕਿਸਾਨ ਭਰਾ ਆਪਣੀ ਸੈਲਫ ਮਾਰਦੇ ਨੇ, ਪਾਣੀ ਭਰਿਆ ਹੋਇਆ। ਕਈਆਂ ਨੂੰ ਨੌਲੇਜ ਹੈਗੀ ਹੈ, ਉਹ ਸਾਂਭ ਲੈਂਦੇ ਨੇ, ਕਈਆਂ ਨੂੰ ਨਵਿਆਂ ਨੂੰ ਨੌਲੇਜ ਨਹੀਂ ਹੁੰਦੀ ਤਾਂ ਉਹ ਕੰਮ ਕਰ ਲੈਂਦੇ ਨੇ ਜੀ, ਫਿਰ ਉਹ ਨੁਕਸਾਨ ਬਾਹਲਾ ਹੁੰਦਾ। ਠੀਕ ਹੈ।
ਇੱਕ ਧੱਕਾ ਨਾ ਕਰਿਓ ਟਰੈਕਟਰ ਨਾਲ ਕਦੀ ਵੀ। ਜੇ ਟਰੈਕਟਰ ਦੀ ਸੈਲਫ ਨਹੀਂ ਵੱਜਦੀ, ਟਰੈਕਟਰ ਦੇ ਪਿੱਛੇ ਪਾ ਕੇ ਟੋਚਨ ਵੀ ਇਹਨੂੰ ਟਰੈਕਟਰ ਨਾਲ ਸਟਾਰਟ ਕਰਨ ਦੀ ਕੋਸ਼ਿਸ਼ ਨਾ।
ਪਹਿਲਾਂ ਸੈਲਫ ਚੈੱਕ ਕਰਾਓ।
ਹਾਂ, ਕਿਉਂਕਿ ਫਿਰ ਜ਼ਿਆਦਾ ਨੁਕਸਾਨ ਹੁੰਦਾ ਹੈ।
ਅੱਛਾ, ਜੇ ਮਤਲਬ ਇੰਜਨ ਨਹੀਂ ਘੁੰਮ ਰਿਹਾ?
ਨਹੀਂ ਘੁੰਮਦਾ।
ਓਕੇ।
ਕਈ ਕਹਿੰਦੇ ਨੇ ਨਾ ਵੀ ਸਲਫ 'ਚ ਪਾਣੀ ਪੈ ਗਿਆ, ਵੀ ਸਲਫ ਤਾਂ ਨਹੀਂ ਘੁਮਾਉਂਦੀ ਹੈ। ਕਹਿਣ ਦਾ ਮਤਲਬ ਇਹ ਹੈ ਵੀ ਇੰਜਨ 'ਚ ਪਾਣੀ ਹੈ ਵੀ ਉਹਦੀ ਟੱਸ ਨਹੀਂ ਪੱਕਦੀ। ਕਿਉਂਕਿ ਉਹਦੇ ਕਨੈਕਟੀ ਡਾਟ ਵਿੰਗੇ ਹੋ ਜਾਂਦੇ ਨੇ ਜਿਹਦੇ ਆਪਾਂ ਟਰੈਕਟਰ ਨਾਲ ਟੋਚਨ ਪਾ ਕੇ ਸਟਾਰਟ ਕਰਾਂਗੇ।
ਓਕੇ, ਮਤਲਬ ਜੇ ਆਪਾਂ ਸੈਲਫ ਮਾਰਾਂਗੇ ਨੋਜ਼ਲਾਂ ਕੱਢ ਕੇ, ਫੇਰ ਤਾਂ ਬਹੁਤ ਚਾਂਸ ਘੱਟ ਹੈ ਵੀ ਟੱਸ ਭਰ।
ਫਿਰ ਸਲਫ ਨਾਲ ਹੀ ਸਟਾਰਟ ਹੋ ਜਾਏਗਾ।
ਠੀਕ ਹੈ ਜੀ।
ਫਿਰ ਉਹਦੇ ਨਾਲ ਟਰੈਕਟਰ ਟੋਚਨ ਪਾਉਣ ਦੀ ਲੋੜ।
ਮੈਨੂੰ ਉਮੀਦ ਹੈ ਕਿ ਸਾਰੇ ਕਿਸਾਨ ਭਰਾਵਾਂ ਨੂੰ ਇਹ ਜਿਹੜੀ ਇਨਫੋਰਮੇਸ਼ਨ ਭਰਾ ਜੀ ਨੇ ਦਿੱਤੀ ਹੋਈ ਹੈ ਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੂਗੀ। ਜੇ ਕਿਸੇ ਨੂੰ ਵੀ ਕੋਈ ਵੀ ਇਨਫੋਰਮੇਸ਼ਨ ਕੰਨੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਨਹੀਂ ਸਮਝ ਆਇਆ, ਤੁਸੀਂ ਮੈਨੂੰ ਬੇਝਿਜਕ ਹੋ ਕੇ ਫੋਨ ਕਰ ਸਕਦੇ ਹੋ ਜਦ ਮਰਜ਼ੀ, ਠੀਕ ਹੈ ਜੀ। ਔਰ ਮੈਨੂੰ ਲੱਗਦਾ ਵੀ ਇਸ ਵੀਡੀਓ ਨਾਲ ਕਾਫੀ ਕਿਸਾਨ ਭਰਾਵਾਂ ਦਾ ਫਾਇਦਾ ਹੋਊਗਾ ਮਸ਼ੀਨਰੀ ਕੰਨੀਓ ਵੀ, ਤੇ ਉਹ ਆਪ ਵੀ ਘਰੇ ਆਪਣਾ ਟਰੈਕਟਰ ਨੂੰ ਸਟਾਰਟ ਕਰ ਸਕਦੇ ਨੇ। ਭਾਈ, ਧੰਨਵਾਦ ਤੁਹਾਡਾ, ਤੁਸੀਂ ਇਨਫੋਰਮੇਸ਼ਨ ਸਪਰੈਡ ਕੀਤੀ। ਮੇਰਾ ਇਹ ਇਨਫੋਰਮੇਸ਼ਨ ਫੋਰਮੈਨ ਤੋਂ ਦਵਾਉਣ ਦਾ ਇਹੀ ਮੋਟੋ ਸੀਗਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਆਪਾਂ ਜਿਹੜੇ ਪਾਣੀ ਦੇ ਮਾਰ ਹੇਠਾਂ ਟਰੈਕਟਰ ਆਏ, ਉਹਨਾਂ ਦੀ ਆਪਾਂ ਬਚਤ ਕਿਵੇਂ ਕਰ ਸਕਦੇ ਹਾਂ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਇਹ ਵੀਡੀਓ ਸਾਰੇ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਓਕੇ ਜੀ।